ਕਿ ਸਾਡੀ ਬੇਨਤੀ ਹੈ, ਚੱਠੇ ਵਾਲਿਓ, ਤੁਸੀਂ ਗਰਾਊਂਡ 'ਚ ਆ ਜਾਓ। ਸਾਡੇ ਗਵਾਂਢੀ ਪਿੰਡ ਹੈ, ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਗਰਾਊਂਡ 'ਚ ਆ ਜਾਓ। ਅਸੀਂ ਮਹੀਨਾ ਹੋ ਗਿਆ, ਕਿਸੇ ਦਾ ਪੰਜ ਸੌ ਆ, ਸਾਡਾ ਇਸ਼ਤਿਹਾਰ ਦੇਖ ਲਓ ਤੁਸੀਂ, ਉਹਦੇ ਵਿੱਚ ਕੋਈ ਪੰਜ ਸੌ ਆ, ਕੋਈ ਹਜ਼ਾਰ ਆ, ਕੋਈ ਸੌ ਰੁਪਈਆ। ਕਿਸੇ ਨੇ ਕੋਈ ਬਾਹਰੋਂ ਐਨ ਆਰ ਆਈ ਨੇ ਮਦਦ ਨਹੀਂ ਕੀਤੀ ਸਾਡੀ। ਅਸੀਂ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਨਾ ਟੂਰਨਾਮੈਂਟ ਕਰਵਾਉਣੇ ਆ। ਐਤਕੀ ਸਾਡੀ ਨਾ ਹੀ ਸੀ, ਫਿਰ ਵੀ ਅਸੀਂ ਕਰਵਾਇਆ, ਕਿਉਂਕਿ ਹੜ੍ਹ ਪੀੜਤਾਂ ਨੂੰ ਬਜਟ ਬਹੁਤ ਪਾ ਗਿਆ ਸੀ ਪਿੰਡ ਦੇ ਵਿੱਚੋਂ। ਸਾਡੀ ਬੇਨਤੀ ਆ ਚੱਠੇ ਵਾਲਿਆਂ ਨੂੰ, ਜਾਦੂ ਹੱਥ ਜੋੜ ਕੇ ਬੇਨਤੀ ਆ ਤੈਨੂੰ ਬਾਈ ਬਣ ਕੇ ਗਰਾਊਂਡ 'ਚ ਆ ਜਾ, ਮੈਚ ਖੇਡ ਲਾ। ਕੋਈ ਗੱਲ ਨਹੀਂ, ਅਗਲੀ ਵਾਰ ਤੈਨੂੰ ਅਸੀਂ ਕੋਈ ਹੋਰ ਐਕਸਟਰਾ ਪ੍ਰਾਈਜ਼ ਰੱਖ ਦਿਆਂਗੇ। ਜਾਦੂ ਨੂੰ ਬੇਨਤੀ ਹੈ, ਅਸੀਂ ਪੰਜ ਪੰਜ ਸੌ ਇਕੱਠਾ ਕੀਤਾ ਲੋਕਾਂ ਤੋਂ, ਇਹਨਾਂ ਦਾ ਦਿਲ ਨਾ ਦੁਖਾ ਬਾਈ ਬਣ ਕੇ, ਆ ਜਾ ਗਰਾਊਂਡ 'ਚ ਬਾਈ ਬਣ ਕੇ। ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਬਣੀ ਹੈ।
ਬਾਈ ਚੱਠੇ ਵਾਲਾ ਤੇ ਕਿਹੜੀ ਦੂਜੀ ਬੱਚੋਆਣਾ, ਇਹਨਾਂ ਨੂੰ ਦਸ ਵੱਜ ਕੇ ਤਿੰਨ ਮਿੰਟਾਂ ਤੇ ਬੋਲਿਆ ਸੀ ਪੰਜ ਤੱਕ, ਹੁਣ ਛੇ ਹੋ ਗਏ, ਸਾਡੀ ਹੁਣ ਬੇਬਸ ਆ ਭਰਾ ਬਣ ਕੇ। ਧੰਨਵਾਦ ਉਹਨਾਂ ਟੀਮਾਂ ਦਾ, ਬਸ ਕੱਟੇ ਗੰਗਾ।
ਬਈ ਬੇਨਤੀ ਹੈ ਇੱਕ ਸਾਡੇ ਪ੍ਰਬੰਧਕ ਭਰਾਵਾਂ ਵੱਲੋਂ, ਚੱਠੇ ਵਾਲੇ ਦੀ ਟੀਮ ਦਾ ਉਹ ਕਹਿੰਦੇ ਵੀ ਸਾਡਾ ਕੋਈ ਰੋਲ ਨਹੀਂ। ਨਿੱਕਾ ਨਿੱਕੂ ਗੱਲ ਇਦਾਂ ਹੀ ਆ ਨਾ, ਉਹ ਕਹਿੰਦੇ ਨਾ ਤੇ ਬਈ ਅਸੀਂ ਕਿਸੇ ਪਲੇਅਰ ਨੂੰ ਖੇਡਣ ਬੰਨੀਓ ਰੋਕਿਆ, ਨਾ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਖੇਡੋ ਜਾਂ ਨਾ ਖੇਡੋ, ਉਹ ਪਲੇਅਰਾਂ ਦੀ ਮਰਜ਼ੀ ਆ। ਜੇ ਤੇ ਹੁਣ ਖੇਡਣਾ ਚਾਹੁੰਦੇ ਹੋ, ਸਹੀ ਲੱਗਦਾ ਤੇ ਤੁਸੀਂ ਤਾਂ ਦੱਸੋ, ਜਿਹੜੀ ਟੀਮ ਖੇਡਣਾ ਚਾਹੁੰਦੀ ਆ ਬਈ ਉਹ ਗਰਾਊਂਡ ਦੇ ਵਿੱਚ ਆ ਜੇ। ਇਦਾਂ ਹੀ ਫੈਸਲਾ ਹੋਇਆ ਨਾ ਬਾਈ ਹੁਣ, ਕਿਉਂਕਿ ਪਲੇਅਰ ਦੇਖੋ ਆਪਸ ਦੇ ਵਿੱਚ ਮੋਹ ਪਿਆਰਾ ਹੈ, ਭਾਈਚਾਰਾ ਹੈ। ਮੈਂ ਬੇਨਤੀ ਕਰਾਂਗਾ ਵੀਰ ਬਣ ਕੇ, ਹੁਣ ਉਹ ਭਰਾਵਾਂ ਵੱਲੋਂ ਫੈਸਲਾ ਲਿਆ ਗਿਆ ਵੀ ਇਹਦੇ ਵਿੱਚ ਚੱਠੇ ਵਾਲੇ ਦੀ ਟੀਮ ਦਾ ਕੋਈ ਰੋਲ ਨਹੀਂ। ਜੇ ਤੇ ਤੁਸੀਂ ਤੁਹਾਨੂੰ ਸਹੀ ਲੱਗਦਾ ਪਲੇਅਰ ਉਹ ਤੁਸੀਂ ਗਰਾਊਂਡ ਦੇ ਵਿੱਚ ਆਓ, ਮੈਚ ਖੇਡੋ। ਜਿੱਦਾਂ ਟਾਈਆਂ ਪਾਈਆਂ ਉਦਾਂ ਮੈਚ ਵੀਰੇ ਖੇਡਣੇ ਪੈਣੇ ਆ। ਬਾਕੀ ਵੀਰੇ ਮੰਨਣਾ ਜਾਂ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਹੈ। ਨਿੱਕੂ ਖੜਾ ਸੀਨੀਅਰ ਪਲੇਅਰ ਹੈ, ਕਮਲ ਵਰਗੇ ਮੁੰਡੇ ਆ ਸਾਰੇ ਨਾਲ ਹੈ ਵੀਰੇ। ਸਾਰੀਆਂ ਟੀਮਾਂ ਦੇ ਮੁੰਡੇ ਜਿੰਨੇ ਪਲੇਅਰ ਆਏ ਆ ਉਹਨਾਂ ਵੱਲੋਂ ਬੇਨਤੀ ਹੈ ਵੀ ਭਰਾ ਬਣ ਕੇ ਮੰਨਣਾ ਜਾਂ ਨਾ ਮੰਨਣਾ ਵੇਖੋ ਨਿੱਕੂ ਇਹਨਾਂ ਦੀ ਮਰਜ਼ੀ ਰਹਿ ਗਈ। ਆਪਾਂ ਜੋ ਪ੍ਰਬੰਧਕਾਂ ਵੱਲੋਂ ਫੈਸਲਾ ਲੱਗਿਆ ਉਹ ਬੋਲਤਾ, ਬਾਕੀ ਵੀਰੇ ਜਿਵੇਂ ਤੁਹਾਨੂੰ ਮਨਜ਼ੂਰ ਹੈ। ਠੀਕ ਹੈ ਬਾਈ।
ਮੈਂ ਆ ਇਧਰਲੀ ਸਾਈਡ ਤੇ ਮੈਂ ਮਾਫੀ ਚਾਹਣਾ, ਅੱਜ ਭਾਈ ਬਖਤੌਰ ਦਾ ਜਿਹੜਾ ਕਬੱਡੀ ਕੱਪ ਸੀਗਾ ਉਹ ਪਲੇਅਰਾਂ ਦੀ ਨਾਰਾਜ਼ਗੀ ਕਰਕੇ ਉਹ ਜਿਹੜਾ ਫਾਈਨਲ ਨਹੀਂ ਹੋਇਆ। ਪ੍ਰਬੰਧਕ ਸਹੀ ਸੀ ਉਸ ਜਗ੍ਹਾ ਤੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹ ਸਹੁੰ ਪਾਈ ਵੀ ਅਸੀਂ ਟਾਈਆਂ ਜਿਹੜੀਆਂ ਬਿਲਕੁਲ ਸਹੀ ਪਾਈਆਂ ਵੀ ਅਸੀਂ ਕਿਸੇ ਦਾ ਪੱਖਪਾਤ ਨਹੀਂ ਕੀਤਾ। ਚਲੋ ਪਲੇਅਰਾਂ ਨੂੰ ਲੱਗਿਆ ਤੇ ਪਲੇਅਰ ਉਹ ਨਹੀਂ ਗਰਾਊਂਡ ਦੇ ਵਿੱਚ ਆਏ। ਕੁਆਟਰ ਮੈਚ ਸੀਗੇ ਤੇ ਪ੍ਰਬੰਧਕ ਕਮੇਟੀ ਨੇ ਬੜੀਆਂ ਆਵਾਜ਼ਾਂ ਲਾਈਆਂ, ਬੜੀਆਂ ਮਿੰਨਤਾਂ ਕੀਤੀਆਂ, ਬਹੁਤ ਸਮਾਂ ਦਿੱਤਾ ਵੀ ਭਾਈ ਆ ਜਾਓ ਖੇਡ ਲਓ। ਤੁਸੀਂ ਲਾਈਵ ਦੇ ਵਿੱਚ ਦੇਖਿਆ ਹੋਣਾ। ਔਰ ਉਹ ਟੀਮਾਂ ਜਿਹੜੀਆਂ ਨਹੀਂ ਆਈਆਂ ਤੇ ਚਲੋ ਅਸੀਂ ਉਹਨਾਂ ਤੋਂ ਹੋ ਸਕਦਾ ਕੋਈ ਗਲਤੀ ਹੋ ਗਈ ਵੀ ਕਮੇਟੀ ਕਹਿੰਦੀ ਵੀ ਅਸੀਂ ਮਾਫੀ ਚਾਹੁੰਦੇ ਆ, ਫਿਰ ਵੀ ਚਾਹੁੰਦੇ ਆ। ਚਲੋ ਟਾਈਆਂ ਦੇ ਵਿੱਚ ਕੋਈ ਹੇਰ ਫੇਰ ਨਹੀਂ ਕੀਤੀ ਇਹਨਾਂ ਨੇ। ਤੇ ਤਿੰਨ ਟੀਮਾਂ ਟੂਰਨਾਮੈਂਟ ਮੈਚ ਖੇਡਣ ਦੇ ਲਈ ਸਾਡੇ ਨਾਲ ਸਹਿਮਤ ਸਨ। ਪ੍ਰਬੰਧਕ ਕਮੇਟੀ ਨੇ ਹੁਣ ਇਹ ਫੈਸਲਾ ਲਿਆ, ਇੱਕ ਟੀਮ ਸੀ ਕੋਟ ਭਾਈ, ਇੱਕ ਮਾਈਸਰਖਾਨਾ, ਇੱਕ ਪਿੰਡ ਦੀ ਟੀਮ ਭਾਈ ਬਖਤੌਰ। ਇਹ ਤਿੰਨ ਟੀਮਾਂ ਮੈਚ ਖੇਡਣ ਲਈ ਸਹਿਮਤ ਸਨ। ਜਿਹੜਾ ਪ੍ਰਾਈਜ਼ ਸੀ, ਪਹਿਲਾ ਪ੍ਰਾਈਜ਼ ਇਕਾਹਠ ਹਜ਼ਾਰ ਤੇ ਦੂਸਰਾ ਪ੍ਰਾਈਜ਼ ਇਕਤਾਲੀ ਹਜ਼ਾਰ, ਇਹ ਕੁੱਲ ਮਿਲਾ ਕੇ ਇੱਕ ਲੱਖ ਤੇ ਦੋ ਹਜ਼ਾਰ ਰੁਪਈਆ ਬਣਦਾ। ਇੱਕ ਲੱਖ ਤੇ ਦੋ ਹਜ਼ਾਰ ਰੁਪਈਆ ਇਹ ਤਿੰਨ ਟੀਮਾਂ ਦੇ ਵਿੱਚ ਜਿਹੜਾ ਅਸੀਂ ਵੰਡਣ ਲੱਗੇ ਆ। ਸੋ ਅਸੀਂ ਇਹ ਬਹੁਤ ਵੱਡੀ ਮਾਫੀ ਚਾਹੁੰਦੇ ਆ ਪਿੰਡ ਵਾਲਿਆਂ ਤੋਂ ਵੀ ਯਾਰ ਇਹ ਮੈਚ ਨਹੀਂ ਹੋ ਸਕਿਆ, ਔਰ ਬਾਬਾ ਜੀ ਤੋਂ ਵੀ ਅਸੀਂ ਮਾਫੀ ਚਾਹੁੰਦੇ ਆ। ਪਲੀਜ਼ ਖਿਡਾਰੀ ਇਦਾਂ ਨਾ ਕਰਿਆ ਕਰੋ ਕਿ ਇੱਕ ਜਕਾਰਾ ਹੁਣ ਆਪਾਂ ਲਾ ਦਈਏ ਯਾਰ, ਚੌਂਤੀ ਚੌਂਤੀ ਹਜ਼ਾਰ ਜਿਹੜਾ ਤਿੰਨ ਟੀਮਾਂ ਨੂੰ ਆਊਗਾ। ਇੱਕ ਵਾਰੀ ਤਾੜੀਆਂ ਮਾਰ ਦੋ ਨਾ ਤਿੰਨਾਂ ਟੀਮਾਂ ਦੇ ਲਈ। ਹਾਂ ਦੱਸਿਓ। ਨਹੀਂ ਦੇਖੋ, ਇਹ ਪ੍ਰਬੰਧਕ ਕਮੇਟੀ ਨਾਲ ਕਰ ਲਿਓ ਜੀ। ਬੋਲੇ ਸੋ ਨਿਹਾਲ।